ਵਾਲੀ ਸ਼ਹਿਰੀਆਂ ਮਹੱਲਾ, ਇਹਦੀ ਸੜਕ ਦਾ ਮੰਦਾ ਹਾਲ ਸੀ। ਸੋ 25 ਸਾਲ ਤੋਂ ਨਹੀਂ ਬਣੀ, ਦੁਬਾਰਾ ਤੀ ਪਹਿਲਾਂ ਬਣਾਈ ਸੀ ਆਪਾਂ।
25 ਸਾਲ ਤੋਂ ਨਹੀਂ ਬਣੀ ਸੀ। ਹਾਂਜੀ, ਪਹਿਲਾਂ ਆਪਾਂ ਬਣਾਈ ਸੀ।
ਤੇ ਫਿਰ ਉਹ ਕਰਦੇ ਕਰਦੇ ਹੁਣ ਫੇਰ ਬਣਨ ਲਾਇਕ ਸੀ ਤੇ ਇਹਨੂੰ ਦੁਬਾਰਾ ਬਣਾਇਆ ਜਾ ਰਿਹਾ। ਆਪਣੀ
ਰੇਨੂ ਭੰਡਾਰੀ।
ਰੇਨੂ ਭੰਡਾਰੀ ਜੀ, ਇਸ ਵਾਰਡ ਚੋਂ ਲੋਕਾਂ ਨੇ ਇਹਨਾਂ ਨੂੰ ਐਮਸੀ ਚੁਣ ਕੇ ਭੇਜਿਆ। ਅੱਜ ਮੇਅਰ ਸਾਹਿਬ ਨੇ ਉਹਨਾਂ ਦੇ ਕਰ ਕਮਲਾਂ ਨਾਲ ਤੇ ਸਾਡੀ ਬੱਚੀ, ਇਹ ਦੋਨੋਂ ਜਣੇ ਇਕੱਠੇ ਕਰਕੇ ਉਦਘਾਟਨ ਕੀਤਾ। ਮੁਬਾਰਕ ਦਿੰਦਾ ਔਰ ਭੰਡਾਰੀ ਜੀ ਨੂੰ ਅਸੀਂ ਯਾਦ ਕਰਦੇ ਹਾਂ, ਉਹਨਾਂ ਦੇ ਪਿਤਾ ਜੀ ਨੂੰ, ਕੈਪਟਨ ਸਾਹਿਬ ਨੂੰ ਵੀ ਯਾਦ ਕਰਦੇ ਹਾਂ। ਲੋਕ ਅੱਜ ਤੇ ਵੀ ਯਾਦ ਕਰਦੇ, ਗੱਲਾਂ ਕਰਦੇ ਉਹਨਾਂ ਦੀਆਂ। ਤੇ ਕੰਮ ਤੇ ਬਹੁਤ ਹੋਣ ਵਾਲੇ ਸ਼ਹਿਰ 'ਚ, ਲੇਕਿਨ ਪਿਛਲੇ 3 ਸਾਲਾਂ 'ਚ ਕੋਈ ਪੈਸਾ ਪੰਜਾਬ ਸਰਕਾਰ ਤੋਂ ਆਇਆ ਨਹੀਂ, ਬਲਕਿ ਸਾਡਾ 10 ਕਰੋੜ ਰੁਪਈਆ ਲੈ ਗਏ। ਤੇ ਹੁਣ ਦੇਖੋ, ਜਿੱਦਾਂ ਜਿੱਦਾਂ ਪੈਸਾ ਆਊਗਾ, ਉਦਾਂ ਉਦਾਂ ਅਸੀਂ ਵਿਕਾਸ ਦੇ ਕੰਮ ਕਰਾਂਗੇ।
ਰਾਣਾ ਜੀ, ਜਿੱਦਾਂ ਇਹ ਗਲੀ ਦਾ ਉਦਘਾਟਨ ਜਿਹੜਾ ਵਾ ਕੀਤਾ ਗਿਆ ਅੱਜ, ਤੇ ਇਦਾਂ ਦੀਆਂ ਹੋਰ ਵੀ ਕਈ ਗਲੀਆਂ ਜਿਹੜੀਆਂ ਵਾ ਪੈਂਡਿੰਗ ਪਈਆਂ ਹੋਈਆਂ ਬਣਨ ਵਾਲੀਆਂ, ਉਹ ਵੀ ਆਉਣ ਵਾਲੇ ਸਮੇਂ 'ਚ ਬਣਨਗੀਆਂ?
ਦੇਖੋ, ਸਾਰੀਆਂ ਦੀ ਤਾਂ ਮੈਂ ਜਿੱਦਾਂ ਜਿੱਦਾਂ ਪੈਸੇ ਆਏ ਡਿਵੈਲਪਮੈਂਟ ਦੇ, ਉਸੇ ਹਿਸਾਬ ਨਾਲ ਹੋਣੇ ਆ, ਲੇਕਿਨ ਕੁਝ ਪੈਸੇ ਪਏ, ਉਹਨਾਂ ਨਾਲ ਸਾਡੇ ਕੰਮ ਚੱਲ ਰਹੇ ਆ।
ਰਾਣਾ ਜੀ, ਇਸ ਤੋਂ ਹਟ ਕੇ ਸਵਾਲ ਆ, ਬੀਜੇਪੀ ਲੀਡਰ ਮਨੋਰੰਜਨ ਕਾਲੀਆ ਦੇ ਘਰ ਦੇ ਉੱਤੇ ਪਿੱਛੇ ਗ੍ਰਨੇਡ ਹਮਲਾ ਜਿਹੜਾ ਵਾ ਕੀਤਾ ਗਿਆ ਦੋ ਨੌਜਵਾਨਾਂ ਵੱਲੋਂ, ਤੇ ਕਿਸ ਤਰ੍ਹਾਂ ਦੇਖਦੇ ਹੋ ਪੰਜਾਬ ਦੇ ਮਾਹੌਲ ਨੂੰ ਇਸ ਟਾਈਮ?
ਦੇਖੋ, ਜਿਹੜਾ ਗ੍ਰਨੇਡ ਦਾ ਹਮਲਾ ਹੋਇਆ ਉਹ ਨਿੰਦਾਯੋਗ ਆ। ਹੁਣ ਗੱਲਾਂ ਦੋ ਨੇ, ਇੱਕ ਬੰਨੇ ਤੇ punjab police, ਉਹਦਾ ਕੰਟਰੋਲ ਆ Bhagwant mann ਜੀ ਉਤਰਦਾਏ ਨੇ, aam admi party. ਔਰ ਜੇ ਅਸੀਂ ਉਹਦੇ ਉੱਪਰ ਦੀ ਗੱਲ ਕਰੀਏ ਤੇ ਬੀਜੇਪੀ ਦਾ ਸਾਰਿਆਂ ਨਾਲੋਂ ਦਿੱਗਜ ਲੀਡਰ ਔਰ ਸਾਡਾ ਜਿਹੜਾ ਸੂਬਾ ਆ, ਇਹ ਬਾਰਡਰ ਦਾ ਸੂਬਾ ਪਾਕਿਸਤਾਨ ਦੇ ਨਾਲ, ਤੇ ਇਹਦਾ ਕੰਟਰੋਲ ਆ ਬੀਐਸਐਫ ਦਾ ਤੇ ਇੰਟੈਲੀਜੈਂਸ ਏਜੰਸੀਆਂ ਦਾ ਭਾਰਤ ਸਰਕਾਰ ਦੇ ਕੋਲ। ਉਹਨਾਂ ਕੋਲ ਬੜੀਆਂ ਏਜੰਸੀਆਂ ਜਿਹੜੀਆਂ ਕੰਮ ਕਰਦੀਆਂ, ਉਹਦੇ ਬਾਵਜੂਦ ਇਹ ਹੋ ਜਾਏ ਤੇ ਉਹਦੇ ਦੋਸ਼ੀ ਕੌਣ ਨੇ? ਦੋਸ਼ੀ ਦੋਵਾਂ ਚੋਂ ਇੱਕ ਹੈ। ਸੂਬਾ ਸਰਕਾਰ ਵੀ ਰਿਸਪੌਂਸੀਬਲ ਹੈ ਤੇ ਭਾਰਤ ਸਰਕਾਰ ਨੂੰ ਵੀ ਜ਼ਿੰਮੇਵਾਰੀ ਚੱਕਣੀ ਪਊਗੀ ਇਸ ਗੱਲ ਦੀ। ਔਰ ਮਾੜੀ ਗੱਲ ਹੈ, ਇਹ ਨਹੀਂ ਹੋਣਾ ਚਾਹੀਦਾ ਸੀ।
ਸਰ, ਤਰਨਤਾਰਨ 'ਚ ਵੀ ਪੁਲਿਸ ਮੁਲਾਜ਼ਮ ਦਾ ਕਤਲ, ਉਹ ਵੀ ਰਿਵਾਲਵਰ ਕੱਢ ਕੇ ਪੁਲਿਸ ਦੀ ਮੌਜੂਦਗੀ 'ਚ। ਇਹ ਸਾਰਾ ਕੁਝ ਕੀ ਹੋ ਰਿਹਾ ਸੀ?
ਇਹ ਲਾਅ ਐਂਡ ਆਰਡਰ the problem ਹੈ। ਔਰ ਤੁਸੀਂ ਇਹ ਵੇਖੋ, 2 ਘੰਟਿਆਂ ਦੇ ਵਿੱਚ ਪੁਲਿਸ ਨੇ ਕਿ ਇਹ ਬਿਸ਼ਨੋਈ ਦੇ ਬੰਦੇ ਨੇ ਫੜ ਲਏ। ਇਹਦਾ ਮਤਲਬ ਉਹਨਾਂ ਨੂੰ ਪਤਾ ਸੀ ਨਾ ਤੇ ਜੇ ਪਤਾ ਸੀ ਤੇ ਪ੍ਰੀਵੈਂਟਿਵ ਐਕਸ਼ਨ ਕਿਉਂ ਨਹੀਂ ਹੋਇਆ? ਇਹ ਲਾਅ ਐਂਡ ਆਰਡਰ ਖਰਾਬ ਕਰਨ 'ਚ ਦੋਵਾਂ ਦਾ ਹੱਥ ਆ ਔਰ ਮੈਂ ਸਮਝਦਾ ਦੋਵਾਂ ਨੂੰ ਸੁਧਰ ਜਾਣਾ ਚਾਹੀਦਾ, ਆਪਣਾ ਕੰਮ ਸੁਚੇਤ ਹੋ ਕੇ ਕਰਨਾ ਚਾਹੀਦਾ। ਸੁਰੱਖਿਆ ਸਾਡਾ ਮੂਲ ਅਧਿਕਾਰ ਆ ਔਰ ਜੇ ਇਸ ਤਰ੍ਹਾਂ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਇਹ ਦੋਵੇਂ ਪਾਰਟੀਆਂ ਕਰਨਗੀਆਂ ਤੇ ਗੱਲ ਮਾੜੀ ਹੈ।
ਸਰ, ਇਹਦੇ ਪਿੱਛੇ ਸਿੱਕੇ ਦਾ ਕੋਈ ਪਹਿਲੂ ਕੋਈ ਹੋਰ ਵੀ ਹੋ ਸਕਦਾ?
ਬਿਲਕੁਲ, ਮੈਂ ਤਾਂ ਕਹਿੰਦਾ ਇਹ ਮਾਹੌਲ ਖਰਾਬ ਕਰਕੇ ਉਹਦਾ ਫਾਇਦਾ ਚੱਕਣਾ ਚਾਹੁੰਦੇ ਆ। ਦੇਖੋ, ਇਹ ਫਾਇਦੇ ਕਦ ਤਾਈਂ ਚੱਕੀ ਜਾਓਗੇ ਸਾਡੇ ਸਿਰ ਦੇ ਉੱਤੇ, ਪੰਜਾਬ ਦੇ ਉੱਤੇ ਤਜਰਬੇ ਕਦ ਤਾਈਂ ਕਰਨਗੇ? ਮੈਨੂੰ ਇਸ ਗੱਲ ਦਾ ਦੁੱਖ ਆ, ਇਹ ਨਹੀਂ ਹੋਣਾ ਚਾਹੀਦਾ।
ਰਾਣਾ ਜੀ, ਪਿੱਛੇ ਜੇ ਸੁਲਤਾਨਪੁਰ ਦੇ ਵਿੱਚ ਦੋ ਰੈਲੀਆਂ ਜਿਹੜੀਆਂ ਹੋਈਆਂ, ਜਿਹਦੇ ਵਿੱਚ ਇੰਦਰ ਪ੍ਰਤਾਪ ਜੀ ਨੇ ਵੀ ਰੈਲੀ ਕੀਤੀ, ਤੇ ਇਹ ਕਿਸ ਤਰ੍ਹਾਂ ਦੇਖਦੇ ਹੋ? ਕਿਉਂਕਿ ਸੁਲਤਾਨਪੁਰ ਦੇ ਵਿੱਚ ਇੱਕ ਪਾਸੇ ਕਾਂਗਰਸ ਦੀ ਰੈਲੀ, ਦੂਸਰੇ ਪਾਸੇ ਆਜ਼ਾਦ ਉਮੀਦਵਾਰ।
ਇਹਦੇ ਬਾਰੇ ਤਾਂ ਰਾਣਾ ਇੰਦਰ ਪ੍ਰਤਾਪ ਦੱਸ ਸਕਦਾ। ਹੋਣੀਆਂ ਨਹੀਂ ਚਾਹੀਦੀਆਂ ਸੀ, ਕੋਆਰਡੀਨੇਸ਼ਨ ਹੋਣੀ ਚਾਹੀਦੀ ਸੀ। ਵੈਸੇ ਵੀ ਇੰਦਰ, ਕੁਲਵੀਰ ਸਿੰਘ ਜ਼ੀਰੇ ਨੂੰ ਪੁੱਛ ਕੇ ਵੇਖੋ, ਉਹਦੀ ਮਦਦ ਕਿਹਨੇ ਕੀਤੀ? ਰਾਣਾ ਇੰਦਰ ਪ੍ਰਤਾਪ ਨੇ ਕੀਤੀ, ਆਜ਼ਾਦ ਨੇ, ਕਾਂਗਰਸ ਦੀ ਕੀਤੀ। ਤੇ ਚਲੋ, ਮੰਦਭਾਗਾ, ਹੋਣਾ ਨਹੀਂ ਚਾਹੀਦਾ।
ਖਹਿਰਾ ਸਾਹਿਬ ਦਾ ਜਵਾਬ ਸੀਗਾ ਕਿ ਜਿਹੜੀ ਆ ਮੱਕੀ ਨੂੰ ਲੈ ਕੇ ਕਹਿ ਰਹੇ ਤੁਸੀਂ, ਪਰ ਇਹ ਅਡਾਨੀ ਅੰਬਾਨੀ ਜਿਹੜਾ ਵਾ ਰਾਣਾ ਸਾਹਿਬ ਇੱਥੇ ਲੈ ਕੇ ਆਉਣਾ ਚਾਹੁੰਦੇ ਆ।
ਇਹ ਤਾਂ ਯਾਰ ਪੰਜਾਬ ਦੇ ਲੋਕਾਂ ਨੂੰ ਪੁੱਛੋ। ਅੱਜ ਮੈਨੂੰ ਇੱਕ ਲੇਖ ਲਿਖਿਆ ਮੈਂ, ਘੱਟੋ ਘੱਟ 500-700 ਫੋਨ ਮੈਨੂੰ ਕੱਲ੍ਹ ਦਾ ਆ ਚੁੱਕਿਆ। ਮੈਂ ਆਪਣੇ ਬੰਦਿਆਂ ਦੇ ਫੋਨ ਨਹੀਂ ਚੱਕ ਪਾਇਆ। ਜਿਹੜੇ ਲੋਕ ਅਨਨੋਨ ਨੰਬਰ ਸੀਗੇ, ਉਹਨਾਂ ਤੋਂ ਮੈਨੂੰ ਫੋਨ ਆਇਆ। ਉਹਨਾਂ ਨੇ ਮੈਨੂੰ ਕਿਹਾ, ਯਾਰ ਇਹ ਬੜਾ ਸ਼ਲਾਘਾਯੋਗ ਕਦਮ ਹੈ, ਕਿਸੇ ਦੀ ਚਿੰਤਾ ਨਾ ਕਰ, ਤੂੰ ਅੱਗੇ ਵਧ, ਆਪਣੀ ਲਾਈਨ ਖਿੱਚ।
ਰਾਣਾ ਜੀ, ਇੱਕ ਜ਼ਿਮੀਂਦਾਰਾਂ ਦੀ ਜੇ ਇੱਕ ਉਹਨਾਂ ਦੇ ਮਨ 'ਚ ਇੱਕ ਸਵਾਲ ਹੈਗਾ ਕਿ ਰਾਣਾ ਸਾਹਿਬ ਨੇ ਕਿਹਾ ਕਿ 2 ਸਾਲ ਅਸੀਂ ਐਮਐਸਪੀ ਤੇ ਮੱਕੀ ਲੈ ਲਾਂਗੇ, ਉਹ ਕਹਿੰਦੇ ਕਿ ਲੈ ਲੈਣਗੇ ਰਾਣਾ ਸਾਹਿਬ, ਪਰ 2 ਸਾਲਾਂ ਤੋਂ ਬਾਅਦ ਜੇ ਸਰਕਾਰ ਅੱਗੇ ਨਾ ਆਈ ਤਾਂ ਫਿਰ ਅਸੀਂ ਕਿੱਥੇ ਜਾਵਾਂਗੇ?
ਦੇਖੋ, ਰਾਣਾ ਗੁਰਜੀਤ ਸਿੰਘ ਦਾ ਇਹ ਕਹਿਣਾ ਹੀ ਕਿ ਮੈਂ ਐਮਐਸਪੀ ਦਿਆਂਗਾ, ਬੜੀ ਵੱਡੀ ਗੱਲ ਹੈ। ਔਰ ਇਹ ਸਰਕਾਰਾਂ ਨੂੰ ਜਗਾਉਣ ਲਈ ਮੈਂ ਗੱਲ ਕੀਤੀ ਹੈ, ਚਾਹੇ ਉਹ ਸੂਬੇ ਦੀ ਸਰਕਾਰ ਹੈ, ਚਾਹੇ ਉਹ ਭਾਰਤ ਸਰਕਾਰ ਹੈ। ਮੈਂ ਤਾਂ ਕਾਮਯਾਬ ਕਰਕੇ ਦਿਖਾਉਣੀ ਕਿ ਮੱਕੀ ਇਦਾਂ ਕਾਮਯਾਬ ਹੁੰਦੀ ਆ, ਬੀਜੀ ਜਾ ਸਕਦੀ ਆ, ਝੋਨੇ ਦਾ ਬਦਲ ਆ, ਪੰਜਾਬ ਦਾ ਪਾਣੀ ਬਚੂਗਾ। ਪੰਜਾਬ ਦੇ ਪਾਣੀ ਦੇ ਉੱਤੇ ਹਰ ਨਾਗਰਿਕ ਦਾ ਉਨਾ ਹੀ ਹੱਕ ਆ ਜਿੰਨਾ ਕਿਸੇ ਹੋਰ ਦਾ। ਸੋ ਪਾਣੀ ਬਚਾਉਣਾ ਅਤਿਅੰਤ ਜ਼ਰੂਰੀ ਆ। ਔਰ ਬਿਜਲੀ 3 ਸਾਲਾਂ 'ਚ 3000 ਕਰੋੜ ਰੁਪਈਆ ਬਿਜਲੀ ਦਾ ਵਧ ਗਿਆ, ਕਿਉਂਕਿ ਮੋਟਰਾਂ ਥੱਲੇ ਚਲੇ ਗਈਆਂ। ਸੋ ਪਾਣੀ ਵੀ ਬਚਾਉਣਾ, ਪੰਜਾਬ ਦਾ ਪੈਸਾ ਵੀ ਬਚਾਉਣਾ, ਪੰਜਾਬ ਦੇ ਕਿਸਾਨ ਨੂੰ ਵੀ ਬਚਾਉਣਾ ਤੇ ਪੰਜਾਬ ਨੂੰ ਇੱਕ ਦਿਸ਼ਾ ਦੇ ਕੇ ਅੱਗੇ ਲੈ ਕੇ ਜਾਣਾ।
ਬਿਜਲੀ ਦੀ ਸਰ ਗੱਲ ਕੀਤੀ ਤਾਂ ਬਿਜਲੀ ਦੇ ਹੁਣ ਜਿਹੜਾ ਨਜ਼ਾਰਾ ਦੇਖਣਾ ਸ਼ੁਰੂ ਹੋ ਗਿਆ, ਕੱਟ ਸ਼ੁਰੂ ਹੋ ਗਏ ਜੀ, ਹਜੇ ਸੀਜ਼ਨ ਚਾਲੂ ਨਹੀਂ ਹੋਇਆ।
ਇਸ ਗੱਲ ਦਾ ਤਾਂ ਜਵਾਬ ਸਾਨੂੰ ਮੌਜੂਦਾ ਸਰਕਾਰ ਤੋਂ ਲੈਣਾ ਚਾਹੀਦਾ। ਗੱਲਾਂ ਵਿਧਾਨ ਸਭਾ 'ਚ, ਅਖਬਾਰਾਂ 'ਚ ਵੱਡੀਆਂ, ਦਰਸ਼ਨ ਛੋਟੇ।
ਸਰ, ਕਹਿੰਦੇ ਕਿ ਇੱਕ ਕੱਲ ਖਾਨਿਆਂ ਦੀ ਰਿਪੇਅਰ ਦਾ ਹੀ ਉਦਘਾਟਨ ਕਰ ਦਿੱਤਾ ਇੱਕ ਐਮਐਲਏ ਨੇ।
ਇਹਨਾਂ ਤੋਂ ਆਸ ਵੀ ਕੀ ਕਰ ਸਕਦੇ ਹੋ ਤੁਸੀਂ, ਮੈਨੂੰ ਇਹ ਦੱਸੋ, ਕੀ ਆਸ ਕਰ ਸਕਦੇ ਹੋ? ਕਿਤੇ ਲੜ ਰਹੇ ਆ, ਮਾਸਟਰਾਂ ਦੇ ਨਾਲ, ਪ੍ਰਿੰਸੀਪਲ ਦੇ ਨਾਲ। ਔਰ ਉਦਘਾਟਨ ਸਾਡੇ ਪਾਲਾ ਜੀ ਕਿੱਧਰ ਆ?
ਇੱਥੇ।
ਉਰੇ ਆਓ।
ਬੋਲੇ ਜਾਓ।
ਪਾਲਾ ਜੀ, ਤੁਹਾਡੇ ਵਾਰਡ 'ਚ ਵੀ ਇੱਕ ਚੰਗਾ ਸਕੂਲ ਤੁਸੀਂ ਕਬਜ਼ਾ ਛੁਡਾ ਕੇ ਦਿੱਤਾ ਸੀ।
ਜੀ ਜੀ।
ਉਹਦੇ ਬਾਰੇ ਜਰਾ ਇਹਨਾਂ ਨੂੰ ਦੱਸਿਓ।
ਇਹ ਉੱਥੇ ਸੀ ਸਰ ਦੋਨੇ ਵੀਰ ਮੇਰੇ, ਔਰ ਉਹਨਾਂ ਨੇ ਬੜੀ ਬੇਸ਼ਰਮੀ ਦੀ ਹੱਦ ਪਾਰ ਕਰਦਿਆਂ, ਅਜੇ ਉਹ ਇੰਟਰਵਿਊ ਚੱਲੀ ਨਹੀਂ ਜੀ ਉਹਨਾਂ ਦੀ, ਉਹ ਕਹਿੰਦੇ ਜੀ ਪੈਸਾ ਭਾਵੇਂ ਸੈਂਟਰ ਸਰਕਾਰ ਦਾ ਹੀ ਆ, ਜਾਂਦਾ ਤੇ ਪੰਜਾਬ ਦੀ ਜਨਤਾ ਦਾ ਹੀ ਆ, ਉਹ GST ਦੇ ਰੂਪ 'ਚ ਜਾਵੇ, ਟੈਕਸ ਦੇ ਰੂਪ 'ਚ ਜਾਵੇ। ਉਦੋਂ ਬਾਅਦ ਮੈਂ ਵੀ ਜਵਾਬ ਦਿੱਤਾ ਉਹਦਾ ਵੀ ਯਾਰ, ਇਹਨਾਂ ਨੇ ਬੇਸ਼ਰਮੀ ਦੀ ਇੰਨੀ ਹੱਦ ਲਾਤੀ ਆ ਵੀ ਕਿਸੇ ਦੇ ਕੰਮ ਕੀਤੇ ਹੋਏ ਕ੍ਰੈਡਿਟ ਲੈਣ ਡਏ ਨੇ। ਦੂਜੀ ਗੱਲ, ਉਹ ਖੁਰਾਣਾ ਜੀ ਨੇ ਆਪ ਕਿਹਾ ਵੀ ਅਧਿਆਪਕ ਜਿਹੜਾ ਸਭ ਤੋਂ ਵੱਡਾ ਗੁਰੂ ਆ, ਮੈਂ ਵੀ ਮੰਨਦਾ, ਪਰ ਉਹਨਾਂ ਗੁਰੂਆਂ ਕੋਲੋਂ ਆਪਾਂ ਝੂਠ ਬੁਲਾ।